కాలడా! Oh, no. m a ਬਿਲਕੁਲ ਤੁਸੀਂ ਦੇਖਿਆ ਹੋਣਾ ਜਦੋਂ ਉਹਦੀ ਅੰਤਮ ਅਰਦਾਸ ਹੋਈ ਸੀਗੀlast time ਉੱਤੇ ਤਾਂ ਸ਼ੁਭਦੀ ਮਾ ਵੱਲੋਂ ਕਿਥੇ ਉਹਦੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾਂ 'ਚ ਬਿਲਾਸ ਬਖਸ਼ਣ ਦੀ ਕੀਤੀ ਗਈ ਸੀ ਤੇ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੇ ਸੀ ਸ਼ੁਭਦੀ ਮਾਤਾ ਵੱਲੋਂ ਵੀ ਵਾਤਾਵਰਨ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ ਅਸੀਂ ਆਪਣੀ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਤੁਸੀਂ ਦੇਖ ਰਹੇ 47 48 ਦੀ ਕਿਤਾਬ ਮੰਝਾ ਰਿਹਾ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤੇ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦੀਪਾਲ ਸਿੰਘ ਫਰੇਸਟ ਅਫਸਰ ਨੇ ਵੀ ਜਿਹੜੇ ਇਹਦੇ ਨਾਲ ਖੜੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਜਨਮ ਦਿਨ ਹੈ ਜਨਮ ਤੋਂ ਇਲਾਵਾ ਵੀ ਬੂਟਿਆਂ ਦੀ ਸੇਵਾ ਹੈ ਜਿਹੜੀ ਉਹ ਕਰਦੇ ਰਹਿੰਦੇ ਨੇ ਪਰਮਾਤਮਾ ਇਹਨਾਂ ਨੂੰ ਬਰਕਤ ਦੇ ਗਈ ਤਾਂ ਬੜਾ ਵੱਡਾ ਯੋਗਦਾਨ ਹੈ ਇਹਨਾਂ ਦਾ ਤਾਂ ਅੱਜ ਵੀ ਦੇਖੋ ਜਿਹੜਾ ਆਪਾਂ ਬੂਟਿਆਂ ਦਾ ਜਿਹੜਾ ਵਰਤਣਾ ਹੈ ਇਹਨਾਂ ਦੇ ਉਦਮ ਦਾ ਕੀ ਕਹੋਂਗੇ ਜਿਹੜਾ ਕਮ ਆਮ ਸਮਾਜ ਸੇਵੀ ਕਰ ਰਿਹਾ ਲੱਗਦਾ ਵੀ ਸਰਕਾਰਾਂ ਨੂੰ ਕਰਨੀ ਚਾਹੀਦੀ ਜਿਵੇਂ ਮਾਲਵਾ ਬਾਇਰਟੇ ਦੇ ਵਿੱਚ ਕੈਂਸਰ ਲਗਾ ਦਾ ਬਦਰਿਆ ਹੋਰ ਬੁਵਾਰਾਰਾਂ ਕੋਲ ਤਾਂ ਜੀ ਇੱਕ ਦੂਜੇ ਤੇ ਚਿੱਕੜ ਸਿੱਕਣ ਤੋਂ ਇਲਾਵਾ ਇੱਕ ਦੂਜੇ ਦਾ ਟ੍ਰੈਕਟਰ ਸੈਂਸਨੇਸ਼ਨ ਕਰਨ ਤੋਂ ਇਲਾਵਾ ਹੋਰ ਕਿਹ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾਰਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਜੁਪਿਲ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਤੱਕ ਸਾਡਾ अफ्रीका ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਣਾ ਜੇ ਅਸੀਂ ਨਾ ਸਿੱਧੇ ਕਰਤਾ ਤਾਂ ਸਾਨੂੰ ਛੋਟੇ-ਛੋਟੇ ਜਿਹੜੇ ਖੇਤਾਂ ਦੇ ਵਿੱਚ ਝੀਲਾਂ ਛੋਟੇ-ਛੋਟੇ ਤਲਾਬ ਬਣਾਉਣੇ ਪੈਣਗੇ بارش ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਇਹਦੇ ਉਦੋਂ ਵੱਜੋਂ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰਕੇ ਇੱਕ ਛੋਟੀ ਝੀਲ ਖੇਤ ਵੀ ਬਣਾਈ ਹੈ ਔਰ ਆਰਗੈਨਿਕ ਵਾਲੇ ਪਾਸੇ ਨੂੰ ਦੋ ਚਾਰ ਕਿੱਲੇ ਕਟੰਡੀ ਪੋਸ਼ਕ ਕਰ ਰਹੇ ਹਾਂ ਪ੍ਰਮਾਤਮਾ ਉਦਮ ਦੇਵੇ ਤਾਂ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਲ ਮਾਡਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵੀ ਇਸ ਰਾਸਤੇ ਤੁਰਨ ਬਿਨਾਂ ਰੇਸਪਰੇ ਤੋਂ ਜਿਹੜੀ ਆਰਗਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਸੀ ਕੀ ਖਾਣੇ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਤੁਹਾਨੂੰ ਮੈਂ ਦੱਸਿਆ ਕਿ ਜਦੋਂ ਬੱਜੋਆਣੀ ਦੀ ਇੱਕ ਲੜਕੀ ਆਈ ਹੈ ਉਰਕਰੀ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ ਹੈ ਕੀ ਪੀਣਾ ਹੈ ਇਹ ਇਹਦੀ ਇਹਦੀ ਚੁਆਇਸ ਕਰਨੀ ਇਹਨੂੰ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਲਈ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚਣ ਲਈ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਉਸ ਤੋਂ ਵੀ ਜ਼ਿਆਦਾ ਹੈ ਕਿ ਕਿਵੇਂ ਦੇਖ ਲਓ ਪੰਜਾਬੀਆਂ ਦੇ ਕਿਰਦਾਰ ਤੁਸੀਂ ਬੜੀ ਕੀਤੀ ਜਾਂਦੇ ਪਹਿਲਾਂ ਸਿੱਧੂ ਤੇ بڑا ਇਲਜ਼ਾਮ ਲਗਾਏ ਗਏ ਸੀ ਅੱਤਵਾਦੀ ਔਰ ਹੁਣ ਪੰਜਾਬੀਆਂ ਨੂੰ ਤੰਗੜਾ ਰਣਾਤਾ ਬਿਆਨ ਆਇਆ ਇਹ ਪੱਖਵਾਦੀ ਨੇ ਅੱਤਵਾਦੀ ਕਿਵੇਂ ਦੇਖ ਦੋ ਇਹੋ ਜਿਹੀ ਬਿਆਨਬਾਜ਼ੀ ਨੂੰ ਸਿੱਖਾਂ ਕਿਵੇਂ ਕਿਵੇਂ ਵੇਖਦਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਆ ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਆ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫੇਰ ਤੋਂ ਦੁਆਰਾ ਗੋਲਟੀ ਵਿਰਾੜ ਦੇ ਦੁਆਰਾ ਉਹਨੂੰ ਮੇਰਾ ਕੰਟਰ ਕੀਤਾ ਗਿਆ ਉਸ ਗੱਲ ਦੇ ਉੱਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨਾਂ ਨੇ ਸਾਹਦੇ ਤਾਂ ਮੱਥੇ ਤੇ ਲਿਖਤਾ 바ਗੀ ਬੇਸ਼ੱਕ ਸਾਡਾ ਕਰਤਾਰ ਦੇਸ਼ ਪ੍ਰਤੀ ਰਹਾ ਉਹ ਵੀ ਮੈਂ ਸਾਬਕਾ ਫੌਜੀ ਰਹਾ ਹਾਂ ਉਹ ਗੱਲਾਂ ਤਾਂ ਨਜ਼ਰੰਦਾਜ਼ ਹੀ ਕਰਤੀਆਂ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰ ਤਾਂ ਤੁਹਾਡਾ ਪਿੱਛਾ ਹੈ ਜੰਮ ਜੰਮ ਕੇ ਕਰੋ ਸਾਨੂੰ ਕੋਈ ਤੁਹਾਡੀ ਪੱਤਰਕਾਰ ਤੋਂ ਪ੍ਰੋਬਲਮ ਨਹੀਂ ਪਰantu ਜਦੋਂ ਤੁਸੀਂ ਪੇੜ ਚੱਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਕਿ ਉਹ ਰਕੋਟੇ ਹੀ ਕੱਲੀ ਮੇਰੀ ਸਿੱਧੂ ਪਰਿਵਾਰਤੀ ਬਣਾ ਰਹੇ ਨੇ ਮੂਸੇਆ ਦਾ ਫੈਕਟਰ ਖਤਮ ਹੋ ਗਿਆ ਜੀ ਮੂਸੇਆ ਦਾ ਫੈਕਟਰ ਫਲਾਣਾ ਹੋ ਗਿਆ ਆ ਬਿਨਾ ਫੈਕਟਰ ਤੋਂ ਲੋਕ ਖੜੇ ਨੇ ਸਵੇਰ 10 ਠੀਕ ਹੈ ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਊਗਾ ਉਹ ਬਿਨਾ ਫੈਕਟਰ ਤੋਂ ਹੀ ਆਈ ਜਾਂਦਾ ਕਿ بڑے ਲੋਕਾਂ ਦੇ ਚਾਹਨਾ بڑے بڑے ਕੱਡੇ ਵੱਡੇ ਲੀਡਰ ਹੋਏ ਨੇ ਦੋ ਦੋ ਤਿੰਨ ਤਨ ਵਾਲੀ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ ਦੱਸੋ ਸਿੱਧੂ ਮਿਸ਼ਰੇ ਵਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਕੰਮ ਵਿੱਚ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ਼ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਆਪ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਵੀ ਦੇਖੋ ਅਸੀਂ ਤਾਂ ਹਾਸ਼ੀਰ ਉੱਤੇ ਪਹਿਲੀ ਪਹੁੰਚੇ ਹੋਏ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਨਹੀਂ ਜਵਾਕ ਨੂੰ ਪਾਲਾਂਗੇ ਕਿਵੇਂ ਤਾਂ ਇਹ ਪੂਰੀ ਨਫ਼ਰਤ ਨਹੀਂ ਤਾਂ ਹੋਰ ਕੀ ਹੈ ਇਹ ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ ਹਾਂ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਵੀ ਇੱਕ ਥੱਪੜ ਵੱਜਿਆ ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਇੱਥੇ ਉਹਦਾ ਜ਼ਿਕਰ ਆਇਆ ਇਹਨੇ ਬੇਰਹਿਮੀ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ ਕੁਈ ਕਤਲ ਦੀ ਤਾਂ ਕੋਈ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਰੀ ਹੀ ਨਹੀਂ ਹੈਗਾ ਕਤਲ ਕਰਨ ਦਾ ਤਾਂ ਕੋਈ ਗੋਲੀ ਨਾਲ ਕਰੇ ਕੋਈ ਤਲਵਾਰ ਨਾਲ ਵੱਢ ਕੇ ਕਰੇ ਪਲਾਂਟ ਰਾਡ ਦੀ ਹਾਲਤ ਕਿੱਥੇ ਪਹੁੰਚ ਗਈ ਸਜੇ ਪੰਜਾਬ ਕਦੇ ਤੁਸੀਂ 3-4 ਸਾਲ ਤਾਂ ਮੈਂ ਲਗਾਤਾਰ ਪੁੱਤ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਇਨਵਾਲਵ ਮੈਂ ਇਸ ਗੱਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ ਚ ਕਦੇ ਸਜ਼ਾ ਹੋਈ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲੋ ਤਾਂ ਇਹਦਾ ਮਤਲਬ ਕਤਲ ਦੀ ਫਰੋਟੀਆਂ ਦੀ ਕਾਨੂੰਨ ਨੂੰ ਹੱਥ ਤੇ ਲੈਣ ਦੀ ਕੋਈ ਗਨਾਹੀ ਨਹੀਂ ਹੈ ਇਸੇ ਕਰਕੇ ਲੋਕ ਪੈਸਾ ਕਮਾਰੇ ਫੋਟੋ ਸਾਡੇ ਅੱਜ ਬਾਹਰ ਵੱਲੋਂ ਕੀ ਅੱਜ ਅਪੀਲ ਕਰਨ ਜਾਣੇ ਹੋਗੇ ਸਿੱਧੂ ਦੇ ਪ੍ਰਸ਼ਾਸਨ ਨਾਲ ਇਹ ਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਤੇ ਜਿਹੜਾ ਹੈ ਕੈਂਸਰ ਦੀ ਅਵੇਅਰਨੈਸ ਨੂੰ ਫੈਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਵੀ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਇੱਕ ਜ਼ਿੰਦਗੀ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਉਣ ਦੀ ਕਲਾ ਆਪ ਵੀ ਸਿੱਖਿਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਸਿੱਖੀਏ ਠੀਕ ਇਹ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਓਣੇ ਤਾਂ ਉਹਦੇ ਬਾਰੇ ਦੱਸਿਓ ਜਰਾ ਕੀ ਕੰਮ ਬੇਟਾ ਕੇਕ ਦੀ ਇਹ ਗੱਲ ਸੀ ਵੀ ਕੇਕ ਕਈ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਹੈ ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਉਹਨਾਂ ਦੇ ਕੀ ਕੀ ਵੀ ਚੀਜ਼ੇ ਮਿੱਠਾ ਵੀ ਖਾਣਾ ਕੋਸ਼ਤ ਤੱਕ ਜਾਨੀ ਉਹੀ ਗੱਲ ਤੁਹਾਨੂੰ ਕਹਿ ਰਹੇ ਮੈਂ ਸਾਨੂੰ ਆਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ ਉਹ ਜੇ ਮੈਂ ਸਾਰਾ ਦਿਨ 10 ਜਾਂ 50 ਜਵਾਕਾਂ ਨੂੰ ਕੀ ਕੀ ਖਵਾਈਏ ਨਾ ਸ਼ਾਮ ਤੱਕ ਬਿਰੋ ਬਿਮਾਰੀ ਹੋਊਗੇ ਨੰਬਰ 2 ਤੋਂ ਕੀ ਪੈਸੇ ਦੀ ਵੇਸਟੇਜ ਹੈ ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਈਆ ਹੀ ਖਰਚ ਲੈ ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰਤੀਏ ਜੇ ਤੁਸੀਂ ਚੂਰੀ ਸਮਝਦੇ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਵਾਸੇ ਪੜਾ ਲਿਖਾਂਗੇ ਤਾਂ ਆਪਾਂ ਉਹੀ ਉਹਦੇ ਵਿੱਚ ਯੋਗਦਾਨ ਪਾ ਲਈਏ ਜਿਹੜਾ ਪੈਸਾ ਉਹ ਵੇਸਟ ਨਾ ਜਾਵੇ ਮੇਰਾ ਕੇਕ ਰੋਕਣ ਦਾ ਮਤਲਬ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ ਚ ਹੋ ਜਾਂਦੇ ਆ ਤਾਂ ਫਿਰ ਇੰਨਿਆਂ ਨੂੰ ਕੱਟਣਾ ਇੰਨਾਂ ਨੂੰ ਖਵਾਉਣੀ ਪੈਣਗੇ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਕਰਕੇ ਤਾਂ ਕਰਕੇ ਉਹ ਇੱਕ ਵੇਸਟੇਜ ਹੈ ਬਾਕੀ ਜੇ ਸਟੈਚੂ ਲਾਉਣੇ ਕਦੋਂ ਲਾਉਣੇ ਆ ਉਹ ਕੀ ਇਹ ਤਾਂ ਉਹ ਤਿਆਰ ਨੇ ਦੇਖੋ ਗ੍ਰਿਲਡ ਤਾਂ ਉਹ ਤੇ ਲੱਗ ਗਈ ਹੈ ਨਾ ਕਿ ਲਈ ਜਪੇ ਹੁਣ ਅਸੀਂ ਉਹਨੂੰ ਪਾਣੀ ਨੇ بارش ਉਡੀਕ ਰਿਆ ਸੀ ਕਿ ਉਹ ਇੱਕ ਵਾਰ ਪਾਣੀ ਨਾਲ ਭਰ ਜਾਵੇ ਨਾ ਉਹ ਜਿਹੜੀ ਮਿੱਟੀ ਬੈਠ ਜਾਵੇ ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ ਉਹਦੇ ਘਾਹ ਲਾ ਕੇ ਪਾਰਕਰ ਆ ਜਿਹੜਾ ਆਪਣੇ ਕੋਲ ਡਿਟੇਲ ਨਕਸ਼ਾ ਉਹ ਆ ਚੁੱਕੇ ਉਹ ਬਣਾ ਕੇ ਫਿਰ ਉਹ ਇੱਕ ਮਾਰਬਲ ਜਿਹੜਾ ਬਲੈਕ ਲੱਗ ਕੇ ਥੜਾ ਜਿਹਾ ਬਣਦਾ ਹੁੰਦਾ 5 ਫੁੱਟ ਦਾ ਉਹਦੇ ਉੱਪਰ ਉਹਨੂੰ ਆਪਾਂ ਕਮੀ ਨੇਮੀਦਾਂ ਚੀ ਕਰ ਦਿਆਂਗੇ ਤੇ ਲੱਗੇ ਹੋ ਜਾਊ ਪਰ ਉਹਨੂੰ ਤਾਂ ਦੂਸਰੀ ਜਗ੍ਹਾ ਹੈਗੀ ਐ ਜਵਾਰ ਕੈਂਦੀ ਉਹ ਜਵਾਰ ਕਿਆਂ ਦਾ ਆ ਵੀ ਉੱਥੇ ਸੀ ਇੱਕ ਜਗ੍ਹਾ ਦੇਖ ਰਹੇ ਅਸੀਂ ਪਾਸੇ ਇਹ ਜਪਨ ਕਨਾਲ ਆਤੀ ਕਿਨਾਰੇ ਜਿੱਥੇ ਜਗ੍ਹਾ ਮਿਲ ਜਾਂਦੀ ਆ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦੇਵਾਂਗੇ ਬਲ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਸੈਟਨ ਕਰ ਲਾਂ